ਸਭ ਠੀਕ ਠਾਕ? ਸੁੱਖ ਆ? ਹਾਂ, ਆ ਬਾਜਾ ਵੱਜਦਾ, ਗੁਆਂਢੀਆਂ ਦੇ ਮੁੰਡੇ ਦਾ ਵਿਆਹ, ਤੈਨੂੰ ਨਹੀਂ ਪਤਾ? ਤੈਨੂੰ ਸੱਦਿਆ ਨੀਗਾ? ਕੀ ਗੱਲ ਹੋ ਗਈ ਸੀ? ਅੱਛਾ, ਉਹ ਜਿਹੜੀ ਨਾਲੀ ਪਿੱਛੇ ਲੜਾਈ ਹੋਈ ਸੀ। ਨਹੀਂ ਭਾਈ, ਉਹ ਤਾਂ ਬਹੁਤ ਮਾੜੀ ਆ ਤੁਹਾਡੀ ਗਵਾਂਢਣ ਤਾਂ, ਹਾਏ ਹਾਏ। ਨਹੀਂ ਨਾਲੀ 'ਚ ਚਾਰ ਚਾਰ ਇੱਟਾਂ ਦਿੱਤੀਆਂ ਹੋਈਆਂ ਨੇ, ਦੱਸ। ਤੁਹਾਡੇ 'ਚ ਹਿੰਮਤ ਨਹੀਂ, ਤੁਸੀਂ ਚੁਕਾ ਦਿਓ। ਹੁਣ ਤਾਂ ਕਾਨੂੰਨ ਹੀ ਬਹੁਤ ਨੇ, ਕਾਨੂੰਨ ਦਾ ਇਸਤੇਮਾਲ ਕਰੋ ਤੁਸੀਂ, ਲੜਾਈ ਕਿਉਂ ਕਰਨੀ ਹੈ? ਹੋਰ ਹਾਂ, ਪਾਣੀ ਨਹੀਂ ਕੋਈ ਨਾਲੀ ਦਾ ਰੋਕ ਸਕਦਾ। ਹਾਂ, ਨਹੀਂ ਮੈਂ ਤਾਂ ਵਿਆਹ ਜਾਊਂ ਅੱਜ। ਹਾਂ, ਕਿਉਂ ਆਇਆ? ਸਾਡਾ ਤਾਂ ਭਾਈ ਗੁਆਂਢ ਦਾ ਕੰਮ ਆ। ਤੂੰ ਕਿਵੇਂ ਆਈ? ਅੱਛਾ, ਬੁੜੀ ਮਰ ਗਈ, ਭੋਗ ਅੱਜ ਉਹਦਾ। ਨਾ ਭਾਈ, ਇਹੋ ਜਿਹੀ ਗਰਮੀ 'ਚ ਭੋਗ ਤੇ ਜਾਣਾ ਤਾਂ ਬਹੁਤ ਔਖਾ। ਲੈ, ਵਿਆਹ ਜਾਣ ਦੀ ਕੀ ਖਿਆਈ ਆ? ਏਸੀ ਗੱਡੀਆਂ 'ਚ ਲੱਗੇ ਹੋਏ ਨੇ, ਜਿਹੜੇ ਪੈਲਸ ਦੇ ਵਿੱਚ ਬਾਰ ਨਾ ਹੋਣਾ ਉੱਥੇ ਵੀ ਏਸੀ ਨੇ, ਗੁਰਦੁਆਰੇ ਆਨੰਦ ਕਾਰਜ ਹੋਣੇ ਨੇ ਉੱਥੇ ਵੀ ਏਸੀ ਲੱਗਿਆ ਹੋਇਆ, ਫਿਰ ਦੇਖ ਲੈ ਜਿੱਥੇ ਰੋਟੀ ਪਾਣੀ ਖਾਣਾ ਉੱਥੇ ਵੀ ਏਸੀ ਲੱਗਿਆ ਹੋਇਆ। ਹਾਂ, ਉਹੀ ਤਾਂ ਹੈ। ਹੁਣ ਵਿਆਹ ਜਾਣ ਦੀ ਕੀ ਖਿਆਈ ਆ? ਮੈਂ ਤਾਂ ਸਾਰੀ ਲੱਲੀ ਛੱਲੀ ਇਕੱਠੀ ਕਰਕੇ ਲੈ ਜਾਣੀ, ਆਸ ਗੁਆਂਢ ਦੇ ਵੀ ਨਲੀ ਚੋਚੋ ਲੈ ਜਾਣੇ ਨੇ ਇਕੱਠੇ ਕਰਕੇ, ਜਿਨ੍ਹਾਂ ਨੂੰ ਨਹੀਂ ਕਿਹਾ ਉਹਨਾਂ ਨੂੰ ਵੀ। ਹਾਂ, ਪਏ ਹੁਣ ਉੱਥੋਂ ਗਿਆ ਤੋਂ ਕੱਢਣੋਂ ਰਿਹਾ ਵਾ। ਆਹੋ, ਆਪ ਬਥੇਰਾ ਜਲੂਸ ਕੱਢਦੇ ਨੇ ਜਾ ਕੇ ਦੂਜੇ ਦੇ ਵਿਆਹ 'ਚ। ਹਾਂ, ਲੈ ਐਡਾ ਐਡਾ ਤਾਂ ਡੋਂਗਾ ਮੀਟ ਦਾ ਭਰ ਲੈਂਦੀ ਆ, ਐਡਾ ਡੋਂਗਾ। ਹਾਂ, ਐਨੀਆਂ ਗੁਲਾਬ ਜਾਮਣਾ, ਪਤਾ ਨਹੀਂ ਭਾਈ ਕਿੱਥੇ ਖਪਾਈ ਜਾਂਦੀ। ਮੈਂ ਤਾਂ ਐਂ ਹੈਰਾਨ ਜਿਵੇਂ ਹਫ਼ਤੇ ਦੀ ਭੁੱਖੀ ਓ ਚਲੀ ਜਾਂਦੀ ਆ। ਹੋਰ ਮੈਂ ਤਾਂ ਦੇਖ ਦੇਖ ਕੇ ਹੈਰਾਨ ਹੁੰਦੀ। ਨਹੀਂ ਚਲੋ, ਬੁੜੀ ਤਾਂ ਜਿਉਂਦੀ ਹੋਈ ਆ। ਮੈਂ ਤਾਂ ਇੱਕ ਦਿਨ ਘਰੇ ਗਈ ਸੀ, ਪੱਖਾ ਮੈਂ ਦੇਖਿਆ ਨਹੀਂ, ਮੈਂ ਪੱਖਾ ਨਹੀਂ ਲਾਇਆ। ਕਹਿੰਦੀ ਆਂਟੀ ਲਾਈਟ ਗਈ ਹੋਈ ਆ। ਮੈਂ ਕਿਹਾ ਇਨਵੈਟਰ ਨਾ ਲਾ ਦੇ। ਕਹਿੰਦੀ ਆਂਟੀ ਫਿਰ ਉਹ ਡਾਊਨ ਹੋ ਜਾਊਗਾ। ਮੈਂ ਕਿਹਾ ਡਾਊਨ ਹੋ ਜੂ, ਤੁਸੀਂ ਵੀ ਤਾਂ ਬੈਠੇ ਹੋ ਸਾਰੇ ਬੁੜੀ ਦੇ ਕੋਲ, ਇੱਥੇ ਬਹਿ ਜਾਓ ਬੰਚਾ ਟੈਕ ਨਹੀਂ। ਉਹ ਫਿਰ ਵੀ ਸਿਆਣੀ ਆ, ਤੜਫਦੀ ਆ। ਅੱਛਾ, ਹੁਣ ਗੁਰਦੁਆਰੇ ਏਸੀ ਚੜਾਉਣਾ ਹੈਂ? ਹਾਏ ਹਾਏ, ਹੁਣ ਫਿਰ ਏਸੀ ਦਾ ਕੀ ਫਾਇਦਾ? ਨਾ ਭਾਈ, ਮੇਰੇ ਤਾਂ ਕਿਹਾ ਹੋਇਆ ਵੀ ਜਿਉਂਦੇ ਜਿਉਂਦੇ ਦੇਖ ਸਾਂਭ ਲਓ, ਪਿੱਛੋਂ ਚਾਹੇ ਪਾਠ ਨਾ ਰਖਾਇਓ। ਆ ਗਧਿਆਂ ਨੂੰ ਖੇਤ ਲੁਟਾਉਣ ਦਾ ਫਿਰ ਕੀ ਫਾਇਦਾ ਬਾਅਦ ਚ?